ਗੱਲ ਕਰਨੀ ਹੋਵੇ ਤਾਂ 350 ਅੰਕੜਾ ਪਾਰ ਕਰ ਗਿਆ। ਇਸ ਮਹੀਨੇ ਦੇ ਵਿੱਚ 10 ਦੇ ਲਗਭਗ ਜਿਹੜੇ ਕਾਮੇ ਆ, ਉੱਪਰ ਇਹ ਮਤਲਬ ਫਿਗਰ ਆ ਵੀ ਉਹਨਾਂ ਦੀ ਮੌਤ ਹੋ ਚੁੱਕੀ ਆ, ਕੋਈ ਅਪੰਗ ਹੋ ਗਿਆ, ਕੋਈ ਮੌਤ ਹੋ ਗਈ ਆ। ਪਿਛਲੇ ਦਿਨੀ 1 ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੂੰ, 2 ਜੁਲਾਈ ਨੂੰ ਬਿਜਲੀ ਮੰਤਰੀ ਜੀ ਨੂੰ ਇਹ ਗੱਲ ਦੱਸ ਕੇ ਆਏ ਕਿ ਸਾਡੇ ਬਿਜਲੀ ਦਾ ਕੰਮ ਕਰਦੇ ਸਮੇਂ ਕਰੰਟ ਲਾ ਕੇ ਮੌਤਾਂ ਹੋ ਰਹੀਆਂ, ਲਗਾਤਾਰ ਹਾਦਸੇ ਵਾਪਰ ਰਹੇ ਆ। ਇਹਨਾਂ ਦੇ ਪਰਿਵਾਰ ਨੂੰ ਮੁਆਵਜ਼ੇ ਦੀ ਗਰੰਟੀ ਨਹੀਂ ਹੈ, ਇਹਨਾਂ ਦੇ ਪਰਿਵਾਰ ਨੂੰ ਨੌਕਰੀ ਦੀ ਗਰੰਟੀ ਨਹੀਂ ਹੈ, ਕੁਝ ਵੀ ਸਰਕਾਰ ਵੱਲੋਂ ਕੀਤਾ ਨਹੀਂ ਜਾ ਰਿਹਾ। ਅੱਜ ਦਾ ਜਿਹੜਾ ਇਹ ਮੁੱਖ ਦੋਸ਼ੀ ਜੇ ਆਪਾਂ ਮੰਨਣਾ ਹੋਵੇ ਤਾਂ ਇੱਥੋਂ ਦਾ ਜਿਹੜਾ ਮੁੱਖ ਮੰਤਰੀ ਆ ਮੁੱਖ ਦੋਸ਼ੀ ਆ, ਜਾਂ ਇੱਥੋਂ ਦਾ ਸੀਐਮਡੀ ਮੁੱਖ ਦੋਸ਼ੀ ਆ। ਕਿਉਂ ਘਟੀਆ ਪ੍ਰਬੰਧ ਇੰਨਾ ਹੈ? ਕਿਉਂ ਬਿਨਾਂ ਸੇਫਟੀ ਕਿੱਟਾਂ ਤੋਂ ਚੜ੍ਹਾ ਦਿੱਤਾ ਜਾਂਦਾ ਹੈ? ਕਿਉਂ ਮਤਲਬ ਠੇਕੇਦਾਰੀ ਪ੍ਰਣਾਲਾ ਕਿਉਂ ਸ਼ੁਰੂ ਕੀਤਾ ਹੋਇਆ ਠੇਕੇਦਾਰੀ?
ਮੈਂ ਤੁਹਾਡੀ ਵਿੱਚ ਰੱਖੂੰਗਾ, ਸੇਫਟੀ ਕਿੱਟਾਂ ਕੋਈ ਵੀ ਕੱਚੇ ਮੁਲਾਜ਼ਮਾਂ ਨੂੰ ਨਹੀਂ ਦਿੱਤੀ ਜਾ ਰਹੀ।
ਦੇਖੋ ਜੀ, ਦਿੰਦੇ ਹੀ ਨਹੀਂ, ਮਤਲਬ 1-2 ਸਾਲ ਹੋ ਗਏ ਦਿੱਤੀਆਂ ਨੂੰ, 2 ਸਾਲ ਉਹ ਚੱਲਣਗੀਆਂ। ਮਤਲਬ ਇਹ ਸਵਾਲ ਆ ਮੁੱਖ ਮੰਤਰੀ ਨੂੰ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ। ਮਤਲਬ ਜਿਹੜਾ ਆਪਾਂ ਇਹ ਕਹਿ ਦਿੰਦੇ ਆ ਵੀ ਹਾਂ ਅਸੀਂ ਤਾਂ ਜੀ ਲੋਕ ਪੱਖੀ ਆ, ਮੁੱਖ ਮੰਤਰੀ ਵੀ ਕਹਿੰਦੇ, ਇੱਥੋਂ ਦੀ ਵਿਧਾਇਕਾ ਕਿਵੇਂ ਕੈਬਨਿਟ ਮੰਤਰੀ ਸ਼੍ਰੀ ਗਗਨ ਅਨਮੋਲ ਜੀ ਆ, ਉਹ ਵੀ ਇਹ ਗੱਲ ਕਹਿੰਦੇ ਵੀ ਅਸੀਂ ਤਾਂ ਯਾਰ ਲੋਕਾਂ ਦੇ ਹੱਕ ਦੇ ਵਿੱਚ ਗੱਲ ਕਰਦੇ ਆ। ਆ ਲੋਕ ਹੀ ਬੈਠੇ ਆ, ਫਿਰ ਸਵੇਰ ਦੇ ਆਏ ਕਿਉਂ ਨਹੀਂ? ਫਿਰ ਗੱਲ ਕਿਉਂ ਨਹੀਂ ਸੁਣ ਰਹੇ? ਫਿਰ ਪਰਿਵਾਰ ਨੂੰ ਪੱਕੀ ਜੀ ਨੂੰ ਨੌਕਰੀ ਕਿਉਂ ਨਹੀਂ ਦਿੰਦੇ? ਫਿਰ ਪਰਿਵਾਰ ਨੂੰ ਪੈਨਸ਼ਨ ਦੀ ਗਰੰਟੀ ਕਿਉਂ ਨਹੀਂ ਹੈ?
ਕੱਲ ਸ਼ਾਮ ਖਰੜ ਦੇ ਸਰਕਾਰੀ ਹਸਪਤਾਲ ਦੇ ਨੇੜੇ ਜੇ ਕਹਿ ਦਈਏ ਤਾਂ ਖੰਭੇ ਦੀਆਂ ਤਾਰਾਂ ਜੋ ਟਰਾਂਸਫਾਰਮ ਦੇ ਉੱਪਰ ਤਾਰਾਂ ਸੀ, ਉਹਨਾਂ ਨੂੰ ਠੀਕ ਕਰਦਾ ਹੋਇਆ ਇੱਕ ਕੱਚਾ ਮੁਲਾਜ਼ਮ ਸਤਵਿੰਦਰ ਸਿੰਘ, ਜਿਸ ਦਾ ਨਾਮ ਪਛਾਣ ਹੋਈ ਆ, ਉਹ ਕਰੰਟ ਲੱਗਣ ਕਰਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਤੇ ਉਸ ਦੇ ਲਈ ਇਨਸਾਫ ਦੇ ਲਈ ਜਥੇਬੰਦੀ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਖਰੜ ਦੇ ਬੱਸ ਸਟੈਂਡ ਦੇ ਕੋਲੇ ਧਰਨਾ ਲਾਇਆ ਹੋਇਆ। ਪ੍ਰਧਾਨ ਸਾਡੇ ਨਾਲ ਨੇ ਬਲਿਹਾਰ ਸਿੰਘ ਜੀ। ਬਲਿਹਾਰ ਸਿੰਘ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਇਨਸੀਡੈਂਟ ਹੋਇਆ ਕੀ ਸੀ, ਕਿਸ ਤਰ੍ਹਾਂ ਦਾ ਹੈ?
ਦੇਖੋ ਜੀ, ਬਿਜਲੀ ਦਾ ਕੰਮ ਕਰਦੇ ਸਮੇਂ ਲਗਾਤਾਰ CHB ਠੇਕਾ ਮੁਲਾਜ਼ਮ ਨਾਲ ਘਾਤਕ ਤੇ ਗੈਰ ਘਾਤਕ ਹਾਦਸੇ ਵਾਪਰ ਰਹੇ ਆ। ਗੱਲ ਕਰਨੀ ਹੋਵੇ ਤਾਂ 350 ਅੰਕੜਾ ਪਾਰ ਕਰ ਗਿਆ। ਇਸ ਮਹੀਨੇ ਦੇ ਵਿੱਚ 10 ਦੇ ਲਗਭਗ ਜਿਹੜੇ ਕਾਮੇ ਆ, ਉੱਪਰ ਇਹ ਮਤਲਬ ਫਿਗਰ ਆ ਵੀ ਉਹਨਾਂ ਦੀ ਮੌਤ ਹੋ ਚੁੱਕੀ ਆ, ਕੋਈ ਅਪੰਗ ਹੋ ਗਿਆ, ਕੋਈ ਮੌਤ ਹੋ ਗਈ ਆ। ਵੀ ਅੱਜ ਇਸੇ ਤਰ੍ਹਾਂ ਸਾਡਾ CHB ਠੇਕਾ ਮੁਲਾਜ਼ਮ ਸਤਵਿੰਦਰ ਸਿੰਘ, ਜੋ ਬਿਜਲੀ ਦਾ ਕੰਮ ਕਰਦੇ ਰਾਤ 7 ਵਜੇ ਦੇ ਤਕਰੀਬ ਬਿਜਲੀ ਸਪਲਾਈ ਨੂੰ ਬਹਾਲ ਰੱਖਣ ਲਈ ਕੰਮ ਕਰ ਰਿਹਾ ਸੀਗਾ, ਤਾਂ ਇੱਕ ਉੱਥੇ SDM ਦਫ਼ਤਰ ਦੇ ਵਿੱਚ ਇੱਕ ਜਨਰੇਟਰ ਲੱਗਿਆ ਹੁੰਦਾ ਹੈ, ਜੇਈ ਸਾਹਿਬਾਨਾਂ ਵੱਲੋਂ ਪਰਮਿਟ ਲਏ ਹੁੰਦੇ ਆ, ਤਾਂ ਉੱਥੇ ਮਤਲਬ ਜਿਹੜੀ ਜਨਰੇਟਰ ਦੀ ਜਿਹੜੀ ਬੈਕ ਕਰੰਟ ਹੈ ਜਾਂ ਕਿੱਦਾਂ ਵੀ ਹੈ, ਮਤਲਬ ਕਿੱਥੋਂ ਆਇਆ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਵੀ ਉਹਦੀ ਕਰੰਟ ਲੱਗ ਕੇ ਜਿਹੜੀ ਮੌਤ ਹੈ ਉਹ ਹੋ ਜਾਂਦੀ ਹੈ। ਲਗਾਤਾਰ ਮੌਤਾਂ ਹੋ ਰਹੀਆਂ, ਪਰ ਸਰਕਾਰ ਸਾਡੀ ਗੱਲ ਨਹੀਂ ਸੁਣਦੀ। ਪਿਛਲੇ ਦਿਨੀ 1 ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੂੰ, 2 ਜੁਲਾਈ ਨੂੰ ਬਿਜਲੀ ਮੰਤਰੀ ਜੀ ਨੂੰ ਇਹ ਗੱਲ ਦੱਸ ਕੇ ਆਏ ਕਿ ਸਾਡੇ ਬਿਜਲੀ ਦਾ ਕੰਮ ਕਰਦੇ ਸਮੇਂ ਕਰੰਟ ਲਾ ਕੇ ਮੌਤਾਂ ਹੋ ਰਹੀਆਂ, ਲਗਾਤਾਰ ਹਾਦਸੇ ਵਾਪਰ ਰਹੇ ਆ। ਇਹਨਾਂ ਦੇ ਪਰਿਵਾਰ ਨੂੰ ਮੁਆਵਜ਼ੇ ਦੀ ਗਰੰਟੀ ਨਹੀਂ ਹੈ, ਇਹਨਾਂ ਦੇ ਪਰਿਵਾਰ ਨੂੰ ਨੌਕਰੀ ਦੀ ਗਰੰਟੀ ਨਹੀਂ ਹੈ, ਕੁਝ ਵੀ ਸਰਕਾਰ ਵੱਲੋਂ ਕੀਤਾ ਨਹੀਂ ਜਾ ਰਿਹਾ। ਪਰ ਮੈਨੇਜਮੈਂਟ ਤੇ ਸਰਕਾਰ ਵੱਲੋਂ ਕੋਈ ਵੀ ਜਿਹੜਾ ਠੋਸ ਕਦਮ ਆ ਉਹ ਨਹੀਂ ਪੁੱਟਿਆ ਜਾ ਰਿਹਾ।
ਅੱਜ ਦਾ ਜਿਹੜਾ ਇਹ ਮੁੱਖ ਦੋਸ਼ੀ ਜੇ ਆਪਾਂ ਮੰਨਣਾ ਹੋਵੇ ਤਾਂ ਇੱਥੋਂ ਦਾ ਜਿਹੜਾ ਮੁੱਖ ਮੰਤਰੀ ਆ ਮੁੱਖ ਦੋਸ਼ੀ ਆ, ਜਾਂ ਇੱਥੋਂ ਦਾ ਸੀਐਮਡੀ ਮੁੱਖ ਦੋਸ਼ੀ ਆ। ਕਿਉਂ ਘਟੀਆ ਪ੍ਰਬੰਧ ਇੰਨਾ ਹੈ? ਕਿਉਂ ਬਿਨਾਂ ਸੇਫਟੀ ਕਿੱਟਾਂ ਤੋਂ ਚੜਾ ਦਿੱਤਾ ਜਾਂਦਾ ਹੈ? ਕਿਉਂ ਮਤਲਬ ਠੇਕੇਦਾਰੀ ਪ੍ਰਣਾਲਾ ਕਿਉਂ ਸ਼ੁਰੂ ਕੀਤਾ ਹੋਇਆ ਠੇਕੇਦਾਰੀ?
ਜੀ, ਮੈਂ ਤੁਹਾਡੀ ਵਿੱਚ ਰੱਖੂੰਗਾ, ਸੇਫਟੀ ਕਿੱਟਾਂ ਕੋਈ ਵੀ ਕੱਚੇ ਮੁਲਾਜ਼ਮਾਂ ਨੂੰ ਨਹੀਂ ਦਿੱਤੀ ਜਾ ਰਹੀ।
ਦੇਖੋ ਜੀ, ਦਿੰਦੇ ਹੀ ਨਹੀਂ। ਮਤਲਬ 1-2 ਸਾਲ ਹੋ ਗਏ ਦਿੱਤੀਆਂ ਨੂੰ, 2 ਸਾਲ ਉਹ ਚੱਲਣਗੀਆਂ। ਅਸੀਂ ਤਾਂ ਕਹਿੰਦੇ ਟੀਟੀਆਈ ਦਾ ਪ੍ਰਬੰਧ ਕਰੋ, ਟੀਟੀਆਈ ਰਾਹੀਂ ਟ੍ਰੇਨਿੰਗ ਦਾ ਪ੍ਰਬੰਧ ਕਰੋ। ਕਿੰਨੀਆਂ ਕੁ ਮਾਵਾਂ ਦੇ ਪੁੱਤ ਖਾਣੇ ਆ ਲਗਾਤਾਰ? ਤੁਹਾਡੇ ਸਾਹਮਣੇ 2.5 ਸਾਲ ਦਾ ਉਹਦੇ ਕੋਲ ਬੱਚਾ ਹੈ, ਉਸ ਸਾਡੀ ਭੈਣ ਕੋਲ 2.5 ਸਾਲ ਦਾ ਬੱਚਾ, ਉਹ ਕਿਵੇਂ ਜ਼ਿੰਦਗੀ ਬਤੀਤ ਕਰੂਗੀ? ਪਹਾੜ ਵਰਗੀ ਜ਼ਿੰਦਗੀ ਕਿੱਦਾਂ ਨਿਕਾਲੂਗੀ? ਮਤਲਬ ਇਹ ਸਵਾਲ ਆ ਮੁੱਖ ਮੰਤਰੀ ਨੂੰ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ। ਮਤਲਬ ਜਿਹੜਾ ਆਪਾਂ ਇਹ ਕਹਿ ਦਿੰਦੇ ਆ ਵੀ ਹਾਂ ਅਸੀਂ ਤਾਂ ਜੀ ਲੋਕ ਪੱਖੀ ਆ, ਮੁੱਖ ਮੰਤਰੀ ਵੀ ਕਹਿੰਦੇ, ਇੱਥੋਂ ਦੀ ਵਿਧਾਇਕਾ ਕਿਵੇਂ ਕੈਬਨਿਟ ਮੰਤਰੀ ਸ਼੍ਰੀ ਗਗਨ ਅਨਮੋਲ ਜੀ ਆ, ਉਹ ਵੀ ਇਹ ਗੱਲ ਕਹਿੰਦੇ ਵੀ ਅਸੀਂ ਤਾਂ ਯਾਰ ਲੋਕਾਂ ਦੇ ਹੱਕ ਦੇ ਵਿੱਚ ਗੱਲ ਕਰਦੇ ਆ। ਆ ਲੋਕ ਹੀ ਬੈਠੇ ਆ, ਫਿਰ ਸਵੇਰ ਦੇ ਆਏ ਕਿਉਂ ਨਹੀਂ? ਫਿਰ ਗੱਲ ਕਿਉਂ ਨਹੀਂ ਸੁਣ ਰਹੇ? ਫਿਰ ਪਰਿਵਾਰ ਨੂੰ ਪੱਕੀ ਜੀ ਨੂੰ ਨੌਕਰੀ ਕਿਉਂ ਨਹੀਂ ਦਿੰਦੇ? ਫਿਰ ਪਰਿਵਾਰ ਨੂੰ ਪੈਨਸ਼ਨ ਦੀ ਗਰੰਟੀ ਕਿਉਂ ਨਹੀਂ ਹੈ? ਇਹ ਸਵਾਲ ਹੀ ਨੇ ਨਾ, ਮਤਲਬ ਇਨਸਾਫ ਕਿਉਂ ਨਹੀਂ ਹੈ? ਇਸ ਕਰਕੇ ਅਸੀਂ ਇੱਥੇ ਜਿਹੜਾ ਰੋਸ ਧਰਨਾ ਪ੍ਰਦਰਸ਼ਨ ਆ ਇਹ ਕਰ ਰਹੇ ਆ। ਸਰਕਾਰ ਤੋਂ ਮੰਗ ਹੈ ਕਿ ਨਿੱਜੀਕਰਨ ਦੀ ਨੀਤੀ ਬੰਦ ਹੋਵੇ, ਠੇਕੇਦਾਰੀ ਪ੍ਰਥਾ ਬੰਦ ਹੋਵੇ, ਸਮੂਹ ਠੇਕਾ ਮੁਲਾਜ਼ਮ ਡਿਪਾਰਟਮੈਂਟ 'ਚ ਲੈਣ। ਦੂਜਾ ਹੈ ਕਿ ਪਰਿਵਾਰ, ਪਹਿਲੀ ਮੰਗ ਤਾਂ ਸਾਡੀ ਪਰਿਵਾਰ ਨਹੀਂ ਹੈ, ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਮੁਆਵਜ਼ਾ ਦੀ ਗਰੰਟੀ ਨਹੀਂ ਹੁੰਦੀ, ਨੌਕਰੀ ਦੀ ਗਰੰਟੀ ਨਹੀਂ ਹੁੰਦੀ, ਬਾਕੀ ਪਰਿਵਾਰ ਤੇ ਡਿਪੈਂਡ ਆ। ਜੋ ਵੀ ਮਤਲਬ ਸਾਡਾ ਸੰਘਰਸ਼ ਆ ਲਗਾਤਾਰ ਜਿਹੜਾ ਇਹ ਕੋਲ ਜਾਰੀ ਰਹੇਗਾ।
ਕਿੱਥੋਂ ਦਾ ਰਹਿਣ ਵਾਲਾ ਸੀ ਜੇ ਗੱਲ ਕਰੀਏ ਸਤਵਿੰਦਰ ਸਿੰਘ ਦੀ? ਲੰਮਾ ਤੁਸੀਂ ਕਹਿ ਰਹੇ ਹੋ 2 ਤੋਂ 2.5 ਸਾਲ ਹੋ ਗਿਆ ਕੰਮ ਕਰਦੇ ਨੂੰ, ਰਹਿਣ ਵਾਲਾ ਕਿੱਥੋਂ ਦਾ ਸੀ ਉਹ?
ਇਹ ਕੋਈ ਸਤਾਬਗੜ੍ਹ ਪੰਨੀ ਇੱਧਰ ਪਿੰਡ ਵੱਜਦਾ, ਰਾਜਪੁਰ ਦੇ ਪਟਿਆਲੇ ਦੇ ਵਿਚਕਾਰ ਹੈ, ਰਾਜਪੁਰ ਦੇ ਲਾਗੇ ਛਾਗੇ, ਗੱਜੂ ਖੇੜੇ ਦੇ ਲਾਗੇ ਛਾਗੇ ਵੱਜ ਜਾਂਦਾ ਪਿੰਡ।
ਰਾਜਪੁਰੇ ਦੇ ਲਾਗੇ ਦਾ।
ਉਧਰ ਦਾ ਸਾਥੀ ਇਹ ਰਹਿਣ ਵਾਲਾ ਸੀਗਾ। 2.5 ਸਾਲ ਤੋਂ ਲਗਾਤਾਰ ਇਹ ਬਿਜਲੀ ਅਦਾਰੇ ਦੇ ਅੰਦਰ ਕੰਮ ਕਰ ਰਿਹਾ ਸੀ ਠੇਕੇ ਪ੍ਰਣਾਲੀ ਰਾਹੀਂ। ਮਤਲਬ ਲਗਾਤਾਰ ਤੁਹਾਡੇ ਸਾਹਮਣੇ ਪਹਿਲਾਂ ਵੀ ਉਹੀ ਗੱਲ ਕਹਾਂਗੇ ਵੀ ਅਸੀਂ ਇਸ ਬੰਦ ਠੇਕਾ ਪ੍ਰਣਾਲੀ ਨੂੰ ਬੰਦ ਕਰਾਉਣ ਲਈ ਲਗਾਤਾਰ ਘੋਲ ਪ੍ਰਦਰਸ਼ਨ ਲੜ ਰਹੇ ਹਾਂ, ਪਰ ਸਰਕਾਰ ਸਾਡੀ ਗੱਲ ਸੁਣਨ ਨੂੰ ਪ੍ਰਵਾਨ ਨਹੀਂ। ਇੱਕ ਨੂੰ ਵੀ ਦੱਸ ਕੇ ਆਏ, ਦੋ ਨੂੰ ਵੀ ਦੱਸ ਕੇ ਆਏ, ਲਗਾਤਾਰ ਪਿਛਲੀਆਂ ਵੀ ਮੀਟਿੰਗਾਂ ਹੋਈਆਂ, ਪਰ ਜਿਹੜਾ ਮਸਲਾ ਹੈ ਉੱਥੇ ਦਾ ਉੱਥੇ ਹੀ ਹੈ।
ਸੰਘਰਸ਼ਾਂ ਦੇ ਰਾਹ ਤੇ ਰਹੇ ਹੋ, ਅੱਜ ਵੀ ਸੰਘਰਸ਼ ਦੇ ਰਾਹ ਤੇ ਉਤਰੇ ਹੋ ਕਿ ਇੱਕ ਸਾਥੀ ਇਸ ਜਹਾਨ ਤੋਂ ਚਲਾ ਗਿਆ, ਅਲਵਿਦਾ ਕਹਿ ਗਿਆ ਇਸ ਜਹਾਨ ਨੂੰ, ਲੇਕਿਨ ਸਰਕਾਰਾਂ ਦੇ ਕੰਨ ਤੇ ਕਹਿੰਦੇ ਜੂੰ ਨਹੀਂ ਸਰਕੀ, ਟਸ ਤੋਂ ਮਸ ਨਹੀਂ ਹੋਈ।
ਬਿਲਕੁਲ ਜੀ, ਇਹ ਮੈਂ ਜਿਵੇਂ ਪਹਿਲਾਂ ਦੱਸਿਆ ਵੀ 350 ਹੋ ਗਏ। ਮਾਵਾਂ ਸਾਡੀਆਂ, ਸਾਡੀਆਂ ਭੈਣਾਂ, ਅੱਜ ਉਹ ਮਾਂ ਤਰਸਦੀ ਹੋਊਗੀ ਵੀ ਮੇਰਾ ਪੁੱਤ ਆਊਗਾ, ਉਹਦਾ ਬੱਚਾ ਛੋਟਾ, ਉਹਨੂੰ ਕੀ ਪਤਾ 2.5 ਸਾਲ ਦੇ ਜਵਾਕ ਨੂੰ ਵੀ ਮੇਰਾ ਪਿਓ ਕਿੱਥੇ ਗਿਆ, ਉਹ ਤਰਸਦਾ ਹੋਊਗਾ। ਮਤਲਬ ਇਦਾਂ ਦੇ ਪਤਾ ਨਹੀਂ ਕਿੰਨੇ ਪਿਛਲੇ ਦਿਨੀ ਜਗਰਾਉਂ ਦੇ ਵਿੱਚ ਹੋਇਆ, ਉਹ ਤੋਂ ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਹੋਇਆ। ਮਤਲਬ ਇਹ ਲਗਾਤਾਰ ਜਿਹੜੀ ਫਿਗਰ ਮੈਂ ਦੱਸ ਨਹੀਂ ਸਕਦਾ, ਇੰਨੇ ਬੰਦੇ ਕਰੰਟ ਦੇ ਮੌਤ ਦੇ ਮੂੰਹ 'ਚ ਇਹਨਾਂ ਦੇ ਘਟੀਆ ਸਿਸਟਮ ਦੀ ਭੇਟ ਚੜ ਰਹੇ ਆ, ਪਰ ਸਰਕਾਰ ਦੇ ਠੱਸ ਤੇ ਮਸ ਨਹੀਂ ਆ ਰਹੀ। ਸਰਕਾਰ ਨੂੰ ਸੋਚਣਾ ਚਾਹੀਦਾ, ਸਰਕਾਰ ਨੂੰ ਸੁਣਨਾ ਚਾਹੀਦਾ ਕਿ ਸਮੂਹ ਠੇਕਾ ਮੁਲਾਜ਼ਮਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਹਰ ਹਾਲ ਰੈਗੂਲਰ ਕਰੇ ਸਮੂਹ ਠੇਕਾ ਮੁਲਾਜ਼ਮਾਂ ਨੂੰ। ਦੂਜੀ ਹੈ ਕਿ ਜਿੰਨਾ ਹਾਦਸੇ ਹੋ ਰਹੇ ਆ ਇਹਨਾਂ ਦੀ ਗਰੰਟੀ ਚੱਕੇ, ਜੋ ਵੀ ਮਤਲਬ ਸਮਾਨ ਪ੍ਰੋਵਾਈਡ ਹੋਣਾ ਚਾਹੀਦਾ ਉਹ ਸਮਾਨ ਦਵੇ, ਸਾਰਾ ਕੁਝ।
ਦਵੇ ਸਾਰਾ ਕੁਝ।
ਜਿਹੜੇ ਅੱਜ ਤੁਸੀਂ ਸਵੇਰ ਤੋਂ ਹੀ ਸੰਘਰਸ਼ ਦੇ ਰਾਹ ਤੇ ਹੋ, ਧਰਨੇ ਤੇ ਬੈਠੇ ਹੋ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸੇ ਨਾਲ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਵੀ ਤੁਹਾਡਾ ਮਸਲਾ ਅਸੀਂ ਸੋਲਟ ਆਊਟ ਕਰਦੇ ਹਾਂ?
ਦੇਖੋ ਜੀ, ਅਸੀਂ ਪਰਿਵਾਰ ਦੇ ਨਾਲ ਚੱਲ ਰਹੇ ਹਾਂ। ਗੱਲਬਾਤ ਆਈ ਆ, 10 ਲੱਖ ਐਕਸਗ੍ਰੇਸ਼ੀਆ ਮਿਲਦਾ, 10 ਲੱਖ ਇੰਸ਼ੋਰੈਂਸ ਮਿਲਦੀ ਆ, 2 ਲੱਖ ਲੇਬਰ ਵੈਲਫੇਅਰ ਬੋਰਡ ਦਾ ਮਿਲਦਾ, 5 ਲੱਖ ਉਹ ਕਹਿੰਦੇ ਅਸੀਂ ਰੈੱਡ ਕਰਾਸ ਦੇ ਵਿੱਚੋਂ ਦੇ ਦਿੰਦੇ ਆ। ਗੱਲਾਂ ਚੱਲਦੀਆਂ ਹਲੇ। ਮਤਲਬ ਗੱਲ ਇਹ ਵੀ ਇਹ ਗੱਲ ਕੀ ਮਤਲਬ ਕੀਮਤ ਹੈ,
ਯਾਨੀ ਕਿ ਹਜੇ ਸਿਕਿਉਰਿਟੀ ਪ੍ਰੋਪਰ ਨਹੀਂ ਕੀਤੀ ਗਈ ਵੀ ਤੁਹਾਨੂੰ ਕਿੰਨਾ ਫਾਈਨਲ ਡਿਸੀਜਨ ਨਹੀਂ ਦਿੱਤਾ ਗਿਆ।
ਮਤਲਬ ਹਾਂ ਬਿਲਕੁਲ ਪ੍ਰੋਪਰ ਹਲੇ ਫਾਈਨਲ ਨਹੀਂ ਹੋ ਰਿਹਾ। ਗੱਲਬਾਤ ਟੇਬਲ ਟਾਕ ਤੇ ਸਰਕਾਰ ਤੇ ਮੈਨੇਜਮੈਂਟ ਦੇ ਅਧਿਕਾਰੀ ਐਸਸੀ ਸਾਹਿਬ ਵੀ ਆਏ ਹੋਏ, ਐਕਸ਼ਨ ਸਾਹਿਬ ਵੀ ਆਏ ਹੋਏ ਆ, ਆਪਣਾ ਐਸਡੀਐਮ ਸਾਹਿਬ ਵੀ ਆਏ ਹੋਏ ਆ, ਪੁਲਿਸ ਪ੍ਰਸ਼ਾਸਨ ਵੀ ਬੈਠਾ ਸਵੇਰ ਦਾ। ਲਗਾਤਾਰ 2-3 ਵਾਰ ਮੀਟਿੰਗਾਂ ਚੱਲੀਆਂ, ਪਰ ਗੱਲ ਟੁੱਟੀ ਆ। ਹਲੇ ਗੱਲਬਾਤ ਚੱਲਦੀ ਆ, ਦੁਬਾਰਾ ਗੱਲਬਾਤ ਲਈ ਜਾਣਾ, ਕੀ ਨਿਕਲਦਾ ਕੀ ਨਹੀਂ ਨਿਕਲਦਾ। ਪਰ ਅਸੀਂ ਇਹ ਸੋਚਿਆ ਵੀ ਅਸੀਂ ਲਗਾਤਾਰ ਪ੍ਰਦਰਸ਼ਨ ਆ ਜਿਹੜਾ ਉਹ ਜਾਰੀ ਰੱਖਾਂਗੇ, ਚਾਹੇ ਪਰਿਵਾਰ ਕਿੱਦਾਂ ਕਰਦਾ ਕਿਵੇਂ ਕਰਦਾ। ਪਰ ਸਾਡੇ ਤਾਂ ਬਈ ਜਾਨਾਂ ਹਰ ਰੋਜ਼ ਆ ਰਹੀਆਂ, ਕਿੰਨੇ ਕੁ ਬੰਦੇ ਮਾਰੀਏ? ਮਤਲਬ ਪੁੱਛਣਾ ਚਾਹੁੰਦੇ ਆ ਮੁੱਖ ਮੰਤਰੀ ਸਾਹਿਬ ਨੂੰ, ਬਿਜਲੀ ਮੰਤਰੀ ਸਾਹਿਬ ਨੂੰ, ਕਿੰਨੇ ਕੁ ਮਾਵਾਂ ਦੇ ਪੁੱਤ ਤੁਸੀਂ ਖਾਣੇ ਆ, ਕਿੰਨੇ ਕੁ ਭੈਣਾਂ ਦੇ ਵੀਰ ਤੁਸੀਂ ਖਾਣੇ ਆ? ਹਰ ਰੋਜ਼ ਕਰੰਟ ਇੱਕ ਬਲੀ ਦਾ ਬੱਕਰਾ ਬਣਦਾ। ਤੁਸੀਂ ਨਾ ਉਹਨੂੰ ਨੌਕਰੀ ਦੀ ਗਾਰੰਟੀ ਕਰਦੇ ਹੋ, ਨਾ ਤੁਸੀਂ ਉਹਨੂੰ ਪੱਕੀ ਪੈਨਸ਼ਨ ਦੀ ਗਾਰੰਟੀ ਕਰਦੇ ਹੋ, ਨਾ ਤੁਸੀਂ ਉਹਨੂੰ ਮੁਆਵਜ਼ੇ ਦੀ ਗਾਰੰਟੀ ਕਰਦੇ ਹੋ। ਤੁਸੀਂ ਉਹਦਾ ਮੁੱਲ ਲਾਉਂਦੇ ਹੋ, ਲੱਖ ਲੈ ਲਓ, 2 ਲੱਖ ਲੈ ਲਓ, ਅਸੀਂ ਇਕੱਠੇ ਕਰਕੇ। ਇਹ ਗੱਲ ਕਿੱਧਰ ਨੂੰ ਜਾ ਰਹੀ ਹੈ? ਕਾਨੂੰਨ ਕਿੱਥੇ ਗਿਆ ਤੁਹਾਡਾ, ਜਿਹੜਾ ਤੁਸੀਂ ਲੋਕਤੰਤਰ ਦੀ ਗੱਲ ਕਰਦੇ ਹੋ? ਲੋਕਤੰਤਰ ਕਿੱਥੇ ਗਿਆ? ਜਦੋਂ ਤੱਕ ਤੁਹਾਨੂੰ ਪਤਾ ਐਸਡੀਐਮ ਦਫ਼ਤਰ ਤੋਂ ਜਨਰੇਟਰ ਸਟਾਰਟ ਹੋਇਆ, ਜਨਰੇਟਰ ਤੋਂ ਸਪਲਾਈ ਬੈਕ ਆਈ ਆ, ਬੰਦੇ ਦੀ ਕਰੰਟ ਲਾ ਕੇ ਮੌਤ ਹੋਈ ਆ, ਮਾਮਲਾ ਦਰਜ ਕਿਉਂ ਨਹੀਂ ਹੋਇਆ? ਮਤਲਬ ਅਧਿਕਾਰੀਆਂ ਦੀ ਅਣਗਹਿਲੀ ਤਾਂ ਹੈਗੀ ਆ ਨਾ। ਮਤਲਬ ਇਹ ਜਿਹੜਾ ਲੋਕਤੰਤਰ ਆ ਕਿੱਥੇ ਹੈ? ਮਤਲਬ ਅਸੀਂ ਤਾਂ ਮੰਨਦੇ ਵੀ ਲੋਕਤੰਤਰ ਉਰੇ ਹੈ ਨਹੀਂ, ਗੱਲ ਸੁਣੀ ਨਹੀਂ ਜਾ ਰਹੀ। ਹੁਣ ਤਾਂ ਸਗੋਂ ਚਾਹੀਦਾ ਤਾਂ ਵੀ ਕੈਬਨਿਟ ਮੰਤਰੀ ਆਉਂਦੀ, ਸਾਡੀ ਗੱਲ ਸੁਣਦੀ, ਮਸਲੇ ਦਾ ਹੱਲ ਕੱਢਦੇ ਉਹ ਆ ਕੇ। ਪਰ ਪੰਤਾਲਾ ਉੱਥੇ ਦਾ ਉੱਥੇ ਹੀ ਆ, ਜਦੋਂ ਤੱਕ ਹੱਲ ਨਹੀਂ ਹੁੰਦਾ ਸੰਘਰਸ਼ ਜਾਰੀ ਰਹੇਗਾ।
ਸੰਘਰਸ਼ ਜਾਰੀ ਰਹੇਗਾ। ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਪਰਿਵਾਰ ਨੂੰ ਇਨਸਾਫ ਦਿਵਾਉਣਾ, ਮੁਆਵਜ਼ਾ ਵੀ ਹੋਵੇ, 50 ਲੱਖ ਰੁਪਏ ਦੀ ਮੁਆਵਜ਼ੇ ਦੀ ਡਿਮਾਂਡ ਕੀਤੀ ਗਈ ਹੈ, ਨਾਲ ਪਰਿਵਾਰਕ ਮੈਂਬਰ ਨੂੰ ਨੌਕਰੀ ਦੀ ਵੀ ਡਿਮਾਂਡ ਕੀਤੀ ਗਈ ਹੈ। ਖਰੜ ਤੋਂ ਕੈਮਰਾ ਪਰਸਨ ਨਿਤਿਨ ਕੁਮਾਰ ਦੇ ਨਾਲ ਅਸ਼ਫਾਕ ਢੁੱਡੀ, living India news.